ਚੇਤ ਸਿੰਘ ਦੇ ਸਿੱਖ ਦੇ ਰਕਬੇ 'ਚ ਸਟੇਸ਼ਨ।
ਅੱਛਾ, ਇਹਦਾ ਇੱਕੋ ਹੀ ਪਿੰਡ ਸੀ ਕਿ ਹੋਰ ਵੀ ਪਿੰਡ ਹੈਗੇ ਸੀ ਇੱਥੇ ਇਹਦੇ?
ਇੱਕੋ ਹੀ।
ਤੇ ਉਹਨਾਂ ਨੇ ਕੋਈ ਆਪਦੀ ਇਬਾਦਤਗਾਹ ਬਣਾਈ ਸੀ ਇੱਥੇ?
ਉਹਨਾਂ ਦਾ ਸੀ ਆਹ ਗੁਰਦੁਆਰਾ। ਡੇਰਾ ਕੀ, ਮਕਾਨ ਹੀ ਵੇਖਿਆ, ਆਪੋ ਦੇ ਡੇਰੇ, ਆਪੋ ਦੇ ਬੈਠਕਾਂ, ਦਰਵਾਜ਼ੇ।
ਅੱਛਾ, ਜਿਹੜਾ ਪਿੰਡ ਦਾ ਮਾਲਕ ਸੀ, ਉਹਦਾ ਵੀ ਕੋਈ ਡੇਰਾ ਜਾਂ ਘਰ ਹੈਗਾ ਸੀ ਇੱਥੇ ਬਣਿਆ ਹੋਇਆ?
ਹੈਗਾ ਸੀ।
ਇਹ ਹੈ ਉਹ ਕਮਰਾ, ਜਿਹੜਾ ਕਮਰਾ ਕਿ ਉਸੇ ਹੀ ਟਾਈਮ ਦਾ ਆਪਣੀ ਅਸਲ ਹਾਲਤ 'ਚ ਮੌਜੂਦ ਹੈ। ਇੱਥੇ ਤੁਸੀਂ ਇਸ ਕਮਰੇ ਦੀ ਛੱਤ ਅਗਰ ਦੇਖੋਗੇ, ਛੱਤ ਵੀ ਆਪਣੀ ਅਸਲ ਉਸੇ ਹੀ ਹਾਲਤ 'ਚ ਮੌਜੂਦ ਹੈ। ਕਾਨੇ ਤੇ ਬਾਲਿਆਂ ਨਾਲ ਬਣੀ ਛੱਤ ਸਾਨੂੰ ਨਜ਼ਰ ਆਂਦੀ ਹੈ ਕਿ ਇਹ ਪੁਰਾਣੀ ਹੀ ਖੜ੍ਹੀ ਹੈ। ਇਸ ਪਿੰਡ ਦਾ ਸਕੂਲ, ਜਿਹੜਾ ਕਿ ਇਸ ਪਿੰਡ ਦੇ ਮਾਲਕ ਦੇ ਨਾਮ ਤੇ ਹੀ ਰੱਖਿਆ ਗਿਆ, ਗੌਰਮਿੰਟ ਪ੍ਰਾਇਮਰੀ ਸਕੂਲ ਚੇਤ ਸਿੰਘ।
ਸਿੱਖ ਹੀ ਸਿੱਖ।
ਸਾਰੇ ਸਿੱਖ ਸੀ?
ਸਭ।
ਮਤਲਬ ਮੁਸਲਮਾਨ ਇੱਥੇ ਰਹਿੰਦਾ ਹੀ ਕੋਈ ਨਹੀਂ ਸੀ?
ਹਾਂ।
ਠੀਕ।
ਮੁਸਲਮਾਨ ਤਾਂ ਅਸੀਂ ਆਂ।
ਮੁਹਾਜਰ ਹੋ ਕੇ ਆਏ, ਉਹੀ ਪਹਿਲੇ ਇੱਥੇ ਦਾ ਮਤਲਬ ਵਸਨੀਕ ਇੱਥੋਂ ਦਾ ਕੋਈ ਮੁਸਲਮਾਨ ਨਹੀਂ ਹੈਗਾ?
ਹਾਂ। ਕੋਈ ਮੁਸਲਮਾਨ।
ਅਸਲਾਮੁ ਅਲੈਕੁਮ, ਸਤਿ ਸ੍ਰੀ ਅਕਾਲ, ਨਮਸਤੇ। Jeevay Sanjha Punjab ਦੇ ਸ਼ੋਅ ਤਾਂਘ ਪੁਰਾਣੇ ਪਿੰਡ ਦੇ ਵਿੱਚ ਆਪ ਸਭ ਨੂੰ ਜੀ ਆਇਆਂ ਨੂੰ ਆਖਦੇ ਹਾਂ। ਤੇ ਅੱਜ ਅਸੀਂ ਤੁਹਾਨੂੰ ਦਿਖਾਵਾਂਗੇ ਲਹਿੰਦੇ ਪੰਜਾਬ ਦੇ ਬਹਾਵਲਨਗਰ ਦੀ ਤਹਿਸੀਲ ਮਿੰਚਨਾਬਾਦ ਦਾ ਪਿੰਡ ਚੇਤ ਸਿੰਘ। ਹੋਈ ਦੇਸ ਪੰਜਾਬ ਦੀ ਵੰਡ ਤੋਂ ਪਹਿਲਾਂ ਇਹ ਪਿੰਡ ਸਿੱਖ ਸਰਦਾਰਾਂ ਦਾ ਹੀ ਪਿੰਡ ਸੀ। ਇੱਥੇ ਕੋਈ ਮੁਸਲਮਾਨ ਘਰ ਨਹੀਂ ਰਹਿੰਦਾ ਸੀ। ਤੇ ਅੱਜ ਅਸੀਂ ਆਪ ਸਭ ਨੂੰ ਇਹ ਪਿੰਡ ਵਿਖਾਵਾਂਗੇ, ਇੱਥੋਂ ਦੇ ਲੋਕਾਂ ਨਾਲ ਗੱਲਬਾਤ ਕਰਾਂਗੇ ਕਿ ਇਹ ਪਿੰਡ ਕਿਸ ਤਰ੍ਹਾਂ ਦਾ ਹੁੰਦਾ ਸੀ, ਕਿ ਕਦੀ ਇੱਥੇ ਕੋਈ ਪਿੰਡ ਵੇਖਣ ਆਇਆ, ਤੇ ਹੁਣ ਪਿੰਡ ਵਿੱਚ ਕੀ ਚੀਜ਼ਾਂ ਨੇ ਤੇ ਪਹਿਲੇ ਪਿੰਡ ਵਿੱਚ ਕੀ ਚੀਜ਼ਾਂ ਸੀ। ਇਸ ਪਿੰਡ ਦੀ ਸਾਰੀ ਇਨਫੋਰਮੇਸ਼ਨ ਲਵਾਂਗੇ ਉਹਨਾਂ ਤੋਂ। ਤੇ ਆਓ ਦਿਖਾਈਏ ਤੁਹਾਨੂੰ ਇਹ ਪਿੰਡ। ਇਹ ਪਿੰਡ ਜ਼ਿਲ੍ਹਾ ਬਹਾਵਲਨਗਰ ਤੋਂ 36 ਮੀਲ ਤੇ ਤਹਿਸੀਲ ਮਿੰਚਨਾਬਾਦ ਤੋਂ 10 ਮੀਲ ਦੇ ਪੰਧ ਤੇ ਹੈ ਤੇ ਦੂਸਰੀ ਸਾਈਡ ਤੋਂ ਇਸ ਪਿੰਡ ਨੂੰ ਲੱਗਦਾ ਹੈ ਮੰਡੀ ਸਾਦਿਕ ਗੰਜ। ਅਸਲਾਮ ਅਲੈਕੁਮ ਬਾਬਾ ਜੀ।
ਵਾਲੇਕੁਮ ਸਲਾਮ।
ਕੀ ਹਾਲ ਚਾਲ ਹੈ?
ਠੀਕ ਹੈ।
ਨਾਮ ਕੀ ਬਾਬਾ ਜੀ ਤੁਹਾਡਾ?
ਮੁਹੰਮਦ ਹਸਨ।
ਸਹੀ, ਤੇ ਵਾਲਦ ਸਾਹਿਬ ਦਾ?
ਹਾਜੀ ਮੁਹੰਮਦ ਸਦੀਕ।
ਠੀਕ। ਤੇ ਆਪਾਂ ਕਿਹੜੇ ਪਿੰਡ 'ਚ ਬੈਠੇ ਆਂ? ਨਾਂ ਦੱਸੋ ਇਹਦਾ।
ਚੇਤ ਸਿੰਘ।
ਚੇਤ ਸਿੰਘ, ਸਹੀ। ਤੇ ਬਾਬਾ ਜੀ, ਜ਼ਿਲ੍ਹਾ ਕਿਹੜਾ ਲੱਗਦਾ ਆਪਣੇ ਪਿੰਡ ਨੂੰ?
ਬਹਾਵਲਨਗਰ। ਐਸ ਨੂੰ?
ਹਾਂਜੀ।
ਬਹਾਵਲਨਗਰ।
ਤੇ ਤਹਿਸੀਲ?
ਮਿੰਚਨਾਬਾਦ।
ਤਹਿਸੀਲ ਮਿੰਚਨਾਬਾਦ, ਸਹੀ। ਇਹ ਬਾਬਾ ਜੀ, ਪਿੰਡ ਆਪਣਾ ਇਹ ਕੱਚਾ ਹੁੰਦਾ ਸੀ ਕਿ ਪੱਕੇ ਘਰ ਵੀ ਹੁੰਦੇ ਸੀ ਇੱਥੇ?
ਪੱਕੇ ਹੁੰਦੇ।
ਪੱਕੇ ਹੁੰਦੇ ਆ ਘਰ, ਸਹੀ। ਤੇ ਇਹ ਖੂਹ ਕਿੰਨੇ ਕੁ ਹੁੰਦੇ ਸੀ ਆਪਣੇ ਪਿੰਡ ਦੇ?
ਖੂਹ ਕਾਫੀ ਖੂਹ।
ਸਹੀ, ਕਿੰਨੇ ਕੁ?
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ ਖੂਹ ਦੇ ਸ਼ੱਕ ਦੀ, ਖੂਹ ਦੇ ਖੂਹ ਹੋਵਣ 20-25।
ਅੱਛਾ।
ਸਿੱਖਾਂ ਦੇ।
ਸਹੀ। ਕਿਸੇ ਖੂਹ ਦਾ ਨਾਮ ਵੀ ਯਾਦ ਹੈ ਬਾਬਾ ਜੀ? ਕੋਈ ਸੁਣਿਆ ਹੋਏ, ਕੋਈ ਨਾਮ ਜ਼ਿਹਨ ਚ ਆਂਦਾ ਹੋਏ?
ਨਹੀਂ, ਸਿੱਖਾਂ ਦੇ ਖੂਹ ਨਾਂ ਕਾਹਤੋਂ ਸਾਨੂੰ?
ਸਹੀ।
ਖੂਹਾਂ ਦੇ ਨਾਂ ਨਹੀਂ ਹੁੰਦੇ।
ਹੈ ਹੀ ਨਹੀਂ ਸੀ ਖੂਹਾਂ ਦੇ ਨਾਮ।
ਆਹ ਵੀ ਪਿੰਡ ਚ ਮੌਜ਼ੇ ਚ ਆਏ।
ਅੱਛਾ।
ਸਿੱਖਾਂ ਦੇ ਆਪੋ ਦੇ ਨਾਂ ਹੋਸਣ ਪਿਆ, ਫਲਾਣੇ ਦਾ, ਫਲਾਣੇ ਦਾ।
ਸਹੀ। ਤੇ ਇਹ ਮੁਸਲਮਾਨਾਂ ਦਾ ਪਿੰਡ, ਹੈਗੇ ਸੀ ਮੁਸਲਮਾਨ ਇਸ ਪਿੰਡ 'ਚ ਵੀ ਕਿ ਸਿੱਖ ਹੀ ਸੀ ਸਾਰੇ?
ਸਿੱਖ ਹੀ ਸਿੱਖ।
ਸਾਰੇ ਹੀ ਸਿੱਖ ਸੀ?
ਸਭ।
ਮਤਲਬ ਮੁਸਲਮਾਨ ਇੱਥੇ ਰਹਿੰਦਾ ਹੀ ਕੋਈ ਨਹੀਂ ਸੀ?
ਹਾਂ।
ਠੀਕ।
ਮੁਸਲਮਾਨ ਤਾਂ ਅਸੀਂ ਆਏ।
ਵੀ ਉੱਧਰ ਜਿਹੜੇ ਮੁਹਾਜਰ ਹੋ ਕੇ ਆਏ, ਉਹੀ ਪਹਿਲੇ ਇੱਥੇ ਦਾ ਮਤਲਬ ਵਸਨੀਕ ਇੱਥੋਂ ਦਾ ਕੋਈ ਮੁਸਲਮਾਨ ਨਹੀਂ ਹੈਗਾ?
ਹਾਂ। ਕੋਈ ਮੁਸਲਮਾਨ।
ਸਹੀ, ਸਹੀ, ਸਹੀ। ਤੇ ਇਹ ਕੋਈ ਰੇਲਵੇ ਸਟੇਸ਼ਨ, ਚੌਕੀ ਇੱਥੇ ਕੋਈ ਬਣੀ ਸੀ, ਕੋਈ ਸ਼ੈ ਕੋਈ ਨਹੀਂ?
ਰੇਲਵੇ ਸਟੇਸ਼ਨ ਹੈਗਾ ਸੀ ਗੋਲੇ ਦਾ, ਹੋਰ ਕੋਈ ਸ਼ੈ ਨਹੀਂ।
ਅੱਛਾ, ਆਪਣੇ ਪਿੰਡ ਤੋਂ ਕਿ ਜਿਹੜਾ ਮਿੰਚਨਾਬਾਦ ਵਾਲਾ ਉਹ?
ਨਹੀਂ ਜੀ, ਪਿੰਡ ਦੇ।
ਪਿੰਡ ਦੇ ਵਿੱਚ।
ਚੇਤ ਸਿੰਘ ਦੇ ਸਿੱਖ ਦੇ ਰਕਬੇ 'ਚ ਸਟੇਸ਼ਨ ਸੀ।
ਅੱਛਾ, ਇਹਦਾ ਇੱਕੋ ਹੀ ਪਿੰਡ ਸੀ ਕਿ ਹੋਰ ਵੀ ਪਿੰਡ ਹੈਗੇ ਸੀ ਇੱਥੇ ਇਹਦੇ?
ਇੱਕੋ ਹੀ।
ਇੱਕੋ ਹੀ। ਤੇ ਬਾਬਾ ਜੀ, ਤੁਸੀਂ ਜਦੋਂ ਹੋਸ਼ ਸੰਭਾਲੀ, ਕੀ ਵੇਖਿਆ ਪਿੰਡ 'ਚ? ਕੋਈ ਡੇਰਾ ਬਣਿਆ, ਕੀ ਕੀ ਚੀਜ਼ਾਂ ਬਣੀਆਂ ਵੇਖੀਆਂ ਇਸ ਪਿੰਡ ਦੀਆਂ ਜਿਹੜੀਆਂ ਤੁਹਾਨੂੰ ਯਾਦ ਨੇ?
ਡੇਰਾ ਕੀ, ਮਕਾਨ ਹੀ ਵੇਖਿਆ, ਆਪੋ ਦੇ ਡੇਰੇ, ਆਪੋ ਦੇ ਬੈਠਕਾਂ, ਦਰਵਾਜ਼ੇ।
ਅੱਛਾ, ਜਿਹੜਾ ਪਿੰਡ ਦਾ ਮਾਲਕ ਸੀ, ਉਹਦਾ ਵੀ ਕੋਈ ਡੇਰਾ ਜਾਂ ਘਰ ਹੈਗਾ ਸੀ ਇੱਥੇ ਬਣਿਆ ਹੋਇਆ?
ਹੈਗਾ ਸੀ।
ਠੀਕ। ਤੇ ਹੁਣ ਵੀ ਕੋਈ ਨਿਸ਼ਾਨੀ ਹੋਏਗੀ, ਕੋਈ ਨਹੀਂ?
ਨਹੀਂ, ਇਹ ਢਹਿ ਢੂਹ ਗਿਆ ਜੀ।
ਅੱਛਾ। ਤੇ ਮਸਜਿਦ ਵੀ, ਪਹਿਲੀ ਮਸਜਿਦ ਫਿਰ ਤੁਸੀਂ ਆ ਕੇ ਪਹਿਲਾਂ ਕੋਈ ਨਹੀਂ ਸੀ ਹੈਗੀ।
ਪਹਿਲਾਂ ਕੋਈ ਨਹੀਂ। ਅਸੀਂ ਬਣਾਈ।
ਤੁਸੀਂ ਬਣਾਈ। ਤੇ ਉਹਨਾਂ ਨੇ ਕੋਈ ਆਪਦੀ ਇਬਾਦਤਗਾਹ ਬਣਾਈ ਸੀ ਇੱਥੇ?
ਉਹਨਾਂ ਦਾ ਸੀ ਆਹ ਗੁਰਦੁਆਰਾ।
ਅੱਛਾ। ਤੇ ਉਹ ਕੋਈ ਬਾਬਾ ਜੀ ਪਿੰਡ ਦੀ ਕੋਈ ਪੁਰਾਣੀ ਨਿਸ਼ਾਨੀ ਹੋਏਗੀ ਵੇਖਣ ਨੂੰ ਕਿ ਮਿਟ ਗਈ ਆ, ਜਿਵੇਂ ਗੁਰਦੁਆਰਾ ਹੋ ਗਿਆ ਜਾਂ ਉਹਦਾ ਜਿੱਥੇ ਘਰ ਹੁੰਦਾ ਸੀ?
ਮਕਾਨ ਤਾਂ ਹੈ ਨੇ।
ਅੱਛਾ, ਖੜ੍ਹੇ ਨੇ। ਸਹੀ, ਸਹੀ। ਇਸ ਪਿੰਡ ਵਿੱਚ ਇੱਕ ਇਹ ਹਵੇਲੀ ਦਾ ਦਰਵਾਜ਼ਾ ਤੇ ਇੱਥੇ ਇੱਕ ਕਮਰਾ ਵੀ ਪੁਰਾਣਾ ਮੌਜੂਦ ਹੈ, ਲੇਕਿਨ ਇਹ ਪਿੰਡ ਜਿਹੜਾ ਹੈ ਸਿਰਫ ਸਿੱਖ ਸਰਦਾਰਾਂ ਦਾ ਸੀ, ਮੁਸਲਮਾਨ ਇੱਥੇ ਕੋਈ ਵੀ ਨਹੀਂ ਸੀ। ਇਸ ਕਰਕੇ ਕਿਸੇ ਨੂੰ ਵੀ ਇਸ ਹਵੇਲੀ ਦੇ ਮਾਲਕ ਦਾ ਨਹੀਂ ਪਤਾ। ਪਰ ਤੁਸੀਂ ਦੇਖ ਸਕਦੇ ਜੇ ਆਪਣੀ ਅਸਲ ਹਾਲਤ ਵਿੱਚ ਮੌਜੂਦ ਹੈ ਇਹ ਹਵੇਲੀ। ਬਣੀ ਉਸੇ ਹੀ ਟਾਈਮ ਦੀ ਹੈ, ਲੇਕਿਨ ਇੱਥੇ ਵੱਡੀ ਇੱਟ ਲੱਗੀ ਹੈ। ਇਸ ਹਵੇਲੀ ਦੇ ਅੰਦਰ ਇੱਕ ਕਮਰਾ ਵੀ ਮੌਜੂਦ ਹੈ ਜੋ ਅਸੀਂ ਤੁਹਾਨੂੰ ਵਿਖਾਵਾਂਗੇ। ਤੇ ਅੱਜ ਵੀ ਤੁਸੀਂ ਦੇਖੋ, ਇਹ ਦਰਵਾਜ਼ਾ ਆਪਣੀ ਅਸਲ ਹਾਲਤ ਵਿੱਚ ਮੌਜੂਦ ਹੈ ਤੇ ਅੰਦਰੋਂ ਵੀ ਬਹੁਤ ਸੋਹਣੇ ਤਰੀਕੇ ਨਾਲ ਵੇਖੋ ਇਹਨੂੰ ਬਣਾਇਆ ਗਿਆ ਸੀ ਉਸ ਟਾਈਮ ਤੇ। ਤੇ ਇਹ ਹੈ ਉਹ ਕਮਰਾ, ਜਿਹੜਾ ਕਮਰਾ ਕਿ ਉਸੇ ਹੀ ਟਾਈਮ ਦਾ ਆਪਣੀ ਅਸਲ ਹਾਲਤ 'ਚ ਮੌਜੂਦ ਹੈ।
ਇੱਥੇ ਤੁਸੀਂ ਇਸ ਕਮਰੇ ਦੀ ਛੱਤ ਅਗਰ ਦੇਖੋਗੇ, ਛੱਤ ਵੀ ਆਪਣੀ ਅਸਲ ਉਸੇ ਹੀ ਹਾਲਤ 'ਚ ਮੌਜੂਦ ਹੈ। ਕਾਨੇ ਤੇ ਬਾਲਿਆਂ ਨਾਲ ਬਣੀ ਛੱਤ ਸਾਨੂੰ ਨਜ਼ਰ ਆਉਂਦੀ ਹੈ ਕਿ ਇਹ ਪੁਰਾਣੀ ਹੀ ਖੜ੍ਹੀ ਹੈ। ਇਹ ਹੈ ਉਹ ਜਗ੍ਹਾ ਜਿੱਥੇ ਕਿ ਪਹਿਲੇ ਸਿੱਖ ਸਰਦਾਰਾਂ ਨੇ ਗੁਰਦੁਆਰਾ ਸਾਹਿਬ ਬਣਾਇਆ ਹੋਇਆ ਸੀ, ਲੇਕਿਨ ਵੰਡ ਤੋਂ ਬਾਅਦ ਇੱਥੇ ਕੋਈ ਸਿੱਖ ਸਰਦਾਰ ਨਾ ਰਿਹਾ। ਫਿਰ ਜਿਹੜੇ ਮੁਸਲਮਾਨ ਇੱਥੇ ਮਹਾਜਰ ਆ ਕੇ ਵਸੇ, ਉਹਨਾਂ ਨੂੰ ਇਹ ਜ਼ਮੀਨਾਂ ਪਈਆਂ, ਉਹਨਾਂ ਨੇ ਫਿਰ ਆਪਣੀ ਜ਼ਰੂਰਤ ਦੇ ਮੁਤਾਬਕ ਇੱਥੇ ਆਪਣੀ ਰਿਹਾਇਸ਼ ਬਣਾ ਲਈ। ਹੁਣ ਆਪਣੇ ਪਿੰਡ 'ਚ ਇੱਕੋ ਹੀ ਮਸੀਤ ਹੈ ਕਿ ਹੋਰ ਵੀ ਹੈਗੀਆਂ ਨੇ?
ਇੱਕੋ ਹੀ। ਬਾਹਰ ਇੱਕ ਕਬਰਾਂ ਤੇ।
ਕਬਰਾਂ ਦੀ।
ਠੀਕ।
ਉਂਝ ਮੌਜ਼ੇ 'ਚ ਤਾਂ ਛੇ ਸੱਤ ਪਿੰਡ 'ਚ ਮਸੀਤਾਂ ਹੈ।
ਅੱਛਾ।
ਸਾਰੇ ਮੌਜ਼ੇ 'ਚ। ਇਹ ਪਿੰਡ 'ਚ ਇੱਕੋ ਹੀ।
ਠੀਕ ਹੈ। ਤੇ ਇੱਥੇ ਕੋਈ ਮੇਲਾ ਵੀ ਲੱਗਦਾ ਹੈ?
ਲੱਗਦਾ ਹੈ।
ਕਿਹਦਾ, ਕਿਹੜਾ ਨਾਂ ਦੱਸੋ, ਕਿਹਨਾਂ ਦਾ ਮੇਲਾ ਲੱਗਦਾ?
ਬਾਬੇ ਹਯਾਤ ਸ਼ਾਹ ਦਾ।
ਸਹੀ। ਇਹ ਮਤਲਬ ਕਿ ਕਿੰਨੀ ਕੁ ਦੇਰ ਹੋ ਗਈ ਮੇਲੇ ਲੱਗਦੇ ਨੂੰ?
ਚਾਰ ਹਾੜ ਦੀ।
ਇਹਨੂੰ ਹੋ ਗਏ 30, 35, 40 ਸਾਲ।
35-40 ਸਾਲ ਹੋ ਗਏ, ਮਤਲਬ ਪੁਰਾਣਾ ਹੀ ਮੇਲਾ ਲੱਗਦਾ।
ਹਾਂ।
ਤੇ ਇਹ ਵੀ ਉੱਧਰੋਂ ਹੀ ਆਏ ਹੋਏ ਸੀ?
ਉਹ ਵੀ ਉੱਧਰੋਂ, ਪੀਰ ਵੀ ਉੱਧਰੋਂ ਆਏ।
ਤੇ ਇਹ ਜਿਹੜਾ ਮਤਲਬ ਪਿੰਡ ਆਪਣਾ ਹੈਗਾ, ਇਹ ਸਾਰਾ ਹੀ ਮਹਾਜਰਾਂ ਦਾ ਹੈ। ਇਹ ਇੱਕ ਜਗ੍ਹਾ ਤੋਂ ਉੱਠ ਕੇ ਆਏ ਕਿ ਅਲੱਗ ਅਲੱਗ ਪਿੰਡਾਂ ਤੋਂ?
ਅਲੱਗਾ ਅਲੱਗਾ।
ਠੀਕ। ਤੇ ਆਪਣੇ ਪਿੰਡ 'ਚ ਕਿਹੜੀ ਕਿਹੜੀ ਬਰਾਦਰੀ ਬੈਠੀ ਹੈ ਹੁਣ?
ਖੋਖਰ ਤੇ ਜੰਮੂ ਤੇ ਤੂਰ, ਤਿੰਨ ਬਰਾਦਰੀ।
ਸਹੀ।
ਖਰਲ ਚੌਥੇ, ਚਾਰ ਮਤਲਬ।
ਹੋਰ ਬਾਬਾ ਸਾਨੂੰ ਦੱਸੋ ਕਿ ਟਾਈਮ ਵਕਤ ਦਾ ਦੱਸੋ, ਜਿਹੜਾ ਵਕਤ ਗੁਜ਼ਰ ਗਿਆ ਉਹ ਚੰਗਾ ਆ ਕਿ ਜਿਹੜਾ ਹੁਣ ਆ ਗਿਆ ਏ?
ਇਹ ਉਹ ਜਿਹੜਾ ਸਾਡਾ ਪਿਛਲਾ ਸੀ, ਉਹ ਆਂਦਾ ਨਹੀਂ, ਤੇ ਜਦੋਂ ਆਇਆ ਉਦੋਂ ਵੀ ਚੰਗਾ ਸੀ। ਜਿਹੜਾ ਹੁਣ ਖਤਰਨਾਕ ਹੈ, ਜਾਂ ਪਿਛਾਂਹ ਖੜਿਆ ਸੀ, ਇਦੋਂ ਵੀ ਭੈੜਾ।
ਹੋਰ ਦੱਸੋ ਬਾਬਾ ਜੀ, ਹੋਰ ਪਿੰਡ 'ਚ ਆਪਾਂ ਨੂੰ ਕੀ ਵੇਖਣ ਨੂੰ ਮਿਲੇਗਾ ਹੁਣ? ਸਕੂਲ ਹੈਗਾ?
ਹੈਂ?
ਬਸ ਸਕੂਲ ਹੀ ਹੈ ਦੋ।
ਸਕੂਲ?
ਕੁੜੀਆਂ ਦਾ, ਮੁੰਡਿਆਂ ਦਾ।
ਦੋ ਸਕੂਲ ਨੇ। ਤੇ ਬਾਬਾ ਜੀ, ਨਾਮ ਕਿਸੇ ਨੇ ਮਤਲਬ ਕਿਹਾ ਨਹੀਂ ਕਿ ਨਾਮ ਬਦਲ ਲਈਏ ਜਾਂ ਹੁਣ ਤਾਂ ਸਾਰਾ ਮੁਸਲਮਾਨਾਂ ਦਾ ਪਿੰਡ ਹੈਗਾ? ਕਦੀ ਹੋ ਹੀ ਜਾਂਦੀ ਨਾ ਗੱਲ।
ਨਹੀਂ, MPA ਨੇ ਆਖਿਆ ਸੀ, ਤਾਲੁਕਿਆਂ ਨੇ, ਨਾਂ ਬਦਲ।
ਇਹ ਨਹੀਂ ਬਦਲਦਾ।
ਇਹ ਪਿੰਡ ਵਾਲਿਆਂ ਨੇ ਹੀ ਨਾਂ ਨਹੀਂ ਬਦਲਿਆ।
ਬਸ ਉਹੀ ਚੱਲਣ ਦੇ ਪੁਰਾਣਾ। ਪਹਿਲਾਂ ਤੇ ਇਹ ਦੱਸਣਾ ਹੈ ਵੀ ਜਿੱਥੇ ਆਹ ਮਕਾਨ ਪਏ ਖੜ੍ਹੇ ਨੂੰ, ਇਹ ਤੋਂ ਉੱਪਰ, ਇਸ ਤੋਂ ਪਿਛਲਾ ਮਕਾਨ ਤਾਂ ਚੌਕ ਸੀ ਸਾਡਾ ਇਹਦਾ। ਆਹ ਜਿਹੜਾ ਮਸੀਤ ਵਾਲਾ ਸੀ, ਇਹ ਸਾਰਾ ਚੌਕ ਸੀ। ਆਹ ਜਿਹੜਾ ਗੁਰਦੁਆਰਾ, ਇਹ ਸਾਰਾ ਚੌਕ ਸੀ। ਆਹ ਕੰਧ ਤੋਂ, ਪੁਰਾਣੀ ਕੰਧ ਤੋਂ ਅੰਦਰ ਅੰਦਰ ਬਾਹਰ ਬਾਹਰ ਸਾਰਾ ਚੌਂਕ ਸੀ। ਆਹ ਸਾਰਾ ਚੌਂਕ ਸੀ, ਆਹ ਸਾਰਾ ਵਿਹਲੀ ਪਈ ਹੁੰਦੀ। ਹੁਣ ਇੱਥੇ ਮਕਾਨ ਪੈ ਗਏ।
ਤੇ ਹੁਣ ਸਕੂਲ ਹੈਗਾ ਪਿੰਡ 'ਚ ਬਾਬਾ ਜੀ?
ਹੈਗਾ, ਦੋ ਸਕੂਲ।
ਦੋ ਸਕੂਲ। ਇਹ ਹੈ ਜੀ ਇਸ ਪਿੰਡ ਦੀ ਪਹਿਲੀ ਉਹ ਮਸੀਤ ਜਿਹੜੀ ਕਿ ਮਹਾਜਰਾਂ ਨੇ ਆ ਕੇ ਇਸ ਪਿੰਡ ਵਿੱਚ ਬਣਾਈ।
ਤੇ ਪਿੰਡ 'ਚ ਸਾਨੂੰ ਆਹ ਨਲਕਾ ਵੀ ਵੇਖਣ ਨੂੰ ਮਿਲਦਾ ਹੈ। ਅੱਜ ਕੱਲ੍ਹ ਤੁਹਾਨੂੰ ਪਤਾ ਹੈ ਪਿੰਡਾਂ ਥਾਵਾਂ ਤੇ ਬਿਲਕੁਲ ਹੀ ਖਤਮ ਹੋ ਗਿਆ, ਲੇਕਿਨ ਇਸ ਪਿੰਡ ਵਿੱਚ ਸਾਨੂੰ ਨਲਕਾ ਦੇਖਣ ਨੂੰ ਮਿਲਿਆ ਤੇ ਅਸੀਂ ਕਿਹਾ ਤੁਹਾਨੂੰ ਵੀ ਵਿਖਾਈਏ। ਤੇ ਇਹ ਹੈ ਜੀ ਇਸ ਪਿੰਡ ਦਾ ਸਕੂਲ, ਜਿਹੜਾ ਕਿ ਇਸ ਪਿੰਡ ਦੇ ਮਾਲਕ ਦੇ ਨਾਮ ਤੇ ਹੀ ਰੱਖਿਆ ਗਿਆ, ਗੌਰਮਿੰਟ ਪ੍ਰਾਇਮਰੀ ਸਕੂਲ ਚੇਤ ਸਿੰਘ। ਇਹ ਪੰਜ ਜਮਾਤਾਂ ਦਾ ਸਕੂਲ ਹੈ ਤੇ ਹੁਣ ਪਿੰਡ ਵਿੱਚ ਦੋ ਸਕੂਲ ਹੈਗੇ ਨੇ। ਪਹਿਲੇ ਇਸ ਪਿੰਡ 'ਚ ਸਕੂਲ ਨਹੀਂ ਹੋਇਆ ਕਰਦੇ ਸੀ। ਇੱਕ ਕੁੜੀਆਂ ਦਾ ਸਕੂਲ ਹੈ ਤੇ ਇੱਕ ਮੁੰਡਿਆਂ ਦਾ, ਤੇ ਦੋਵੇਂ ਹੀ ਪੰਜ ਕਲਾਸਾਂ ਤੱਕ ਨੇ। ਤੇ ਇਹ ਪਿੰਡ ਐਵੇਂ ਸ਼ੁਰੂ ਤੋਂ ਐਵੇਂ ਸੀ ਕਿ ਬਣਿਆ ਠਣਿਆ ਹੋਇਆ ਸੀ?
ਬੜਾ ਵੱਡਾ ਪਿੰਡ ਸੀ।
ਅੱਛਾ।
ਹੁਣ ਤਾਂ ਵਿਰਲੇ ਵਿਰਲੇ ਘਰ ਖੜ੍ਹੇ ਨੇ, ਦੋਗੀ ਦੋਗੀ।
ਸਹੀ।
ਰਕਬੇ
ਤਿੰਨ ਪਿੰਡ ਬਾਹਰ ਬਣ ਗਏ।
ਰਕਬੇ ਦੇ ਰਕਬੇ ਦੇ ਲਿਹਾਜ਼ ਨਾਲ ਪਿੰਡ ਵੀ ਬਹੁਤ ਵੱਡਾ ਸੀ।
ਆਬਾਦੀਆਂ ਬਣ ਗਈਆਂ ਬਾਹਰ ਬਾਹਰ। ਕਿੰਨਾ ਕੁ ਰਕਬਾ ਹੋਣਾ ਬਾਬਾ ਜੀ?
75 ਮੁਰੱਬਾ।
75 ਮੁਰੱਬਾ, ਠੀਕ। ਤੇ ਇਹ ਐਡਾ ਕੋਈ ਹੋਰ ਵੀ ਨਾਲ ਨਾਲ ਵਾਲਾ ਪਿੰਡ ਵੀ ਕੋਈ ਇੰਨਾ ਸੀ ਕਿ ਵੱਡਾ ਪਿੰਡ ਇਹੀ ਹੈ?
ਇਹ ਵੱਡਾ ਹੀ ਇਹ ਸੀ।
ਸਭ ਤੋਂ ਵੱਡਾ ਪਿੰਡ ਇਹ ਸੀ। ਸਹੀ।
ਇਹ ਪਟਵਾਰ ਹਲਕਾ ਵੀ ਇਹ ਸੀ।
ਅੱਛਾ।
ਇਹਦੇ ਨਾਲ ਕਾਹਨਾ, ਹਰਨ ਵਾਲਾ, ਨਸਰਾਣਾ, ਮੁਰੀਦ ਵਾਲਾ, ਇਹ ਪੰਜ ਪਿੰਡ ਲੱਗਦੇ ਸੀ।
ਸਹੀ।
ਇੱਕ ਪਟਵਾਰੀ ਸੀ ਮਾਲੀ।
ਠੀਕ।
ਪੰਜਾਂ ਪਿੰਡਾਂ।
ਤੇ ਇਹ ਆਪਣੇ ਪਿੰਡ ਦੀਆਂ ਜਿਹੜੀਆਂ ਆਬਾਦੀਆਂ ਨੇ, ਉਹਨਾਂ ਦੇ ਨਾਂ ਵੀ ਇਹੀ ਪਿੰਡ ਨਾਲ ਹੈ ਕਿ ਉਹਨਾਂ ਦੇ ਨਾਂ ਰੱਖੇ ਗਏ?
ਉਹੀ ਹੈ, ਇਹੋ ਹੀ ਚੱਲਦਾ। ਭੈਣੀ ਵਾਲੇ ਵੀ ਇਸੇ ਨਾਂ ਤੇ ਚੱਲਦਾ।
ਕਿੰਨੀਆਂ ਆਬਾਦੀਆਂ ਬਣ ਗਈਆਂ ਆਪਣੇ ਇਸ ਪਿੰਡ ਦੀਆਂ?
ਆਬਾਦੀਆਂ ਕਾਫੀ।
ਕਿੰਨੀਆਂ ਕੁ? ਕਿਸੇ ਦਾ ਨਾਂ ਯਾਦ ਹੈ, ਉਹਨਾਂ ਦਾ ਦੱਸੋ ਸਾਨੂੰ।
ਨਹੀਂ।
ਮੋਹਲਾਂ ਵਾਲੀ ਭੈਣੀ ਬਣ ਗਈ ਆਹ, ਤੁਹਾਡੀ ਭੈਣੀ ਹੈ, ਆਹ ਭੈਣੀ ਹੈ, ਆਹ ਪੱਕੀ ਸੜਕ।
ਆਹ ਪੱਕੀ ਤੇ ਇੱਕ ਇੱਕ ਘਰ ਬੈਠਾ, ਉਹ ਵੀ ਭੈਣੀਆਂ ਚ ਗਣੀਜ ਗਿਆ।
ਉਹ ਵੀ ਇੱਥੋਂ ਬਣੀ ਹੈ ਵੱਡੀ ਭੈਣੀ।
ਇਹ ਪੱਕੀ ਤੇ ਸਾਡੇ ਨਾਲ ਨਾਲ ਭੈਣੀਆਂ ਨਾ, ਉਹ ਮੌਜ਼ੇ ਇਸੇ ਚ ਨੇ।
ਇੱਥੋਂ ਉੱਠ ਕੇ ਗਏ।
ਉਹ ਨਾ ਆਖੇ ਐਵੇਂ
ਕਦੋਂ ਰੱਖਿਆ ਉਹਨੇ?
ਇਹ ਪਰਾਂ ਹੈ। ਇਹ
ਨਾਂ ਹੀ ਹੈ ਨਾ ਰਾਈਆਂ ਦੀ ਭੈਣੀ ਹੈ।
ਉਹ ਨਸਰਾਣੇ ਚ ਬਾਬਾ ਜੀ, ਉਹ ਨਸਰਾਣੇ ਚ, ਸਾਡੇ ਪਿੰਡ ਚ ਨਹੀਂ।
ਤੇ ਇੱਧਰ ਕੋਈ ਪਿੰਡ ਵੇਖਣ ਆਇਆ ਜਿਹੜੇ ਇੱਥੋਂ ਸਿੱਖ ਗਏ ਨੇ?
ਇੱਧਰ ਕੋਈ ਨਹੀਂ।
ਕੋਈ ਵੀ ਨਹੀਂ ਆਇਆ ਕਦੀ। ਠੀਕ ਹੋ ਗਿਆ ਬਾਬਾ ਜੀ, ਬੜੀ ਮਿਹਰਬਾਨੀ, ਬਹੁਤ ਸ਼ੁਕਰੀਆ ਤੁਸੀਂ ਸਾਨੂੰ ਟਾਈਮ ਦਿੱਤਾ। ਤੇ ਪਿੰਡੋਂ ਬਾਹਰ ਨਿਕਲ ਕੇ ਇਹ ਸਾਨੂੰ ਟੁੱਟੀ ਜਿਹੀ ਇਮਾਰਤ ਨਜ਼ਰ ਆ ਰਹੀ ਜਿਹੜੀ, ਇਹ ਇੱਥੇ ਹੁੰਦਾ ਸੀ ਰੇਲਵੇ ਸਟੇਸ਼ਨ ਕਹਿ ਲਓ ਜਾਂ ਰੈਸਟ ਹਾਊਸ ਕਹਿ ਲਓ, ਇਹ ਪੱਕੀ ਗੱਲ ਨਹੀਂ ਪਤਾ ਲੱਗੀ, ਲੇਕਿਨ ਇਹ ਦੇਖਣ ਤੋਂ ਰੈਸਟ ਹਾਊਸ ਹੀ ਲੱਗਦਾ ਹੈ। ਤੇ ਜਿਸ ਤਰ੍ਹਾਂ ਬਜ਼ੁਰਗਾਂ ਨੇ ਦੱਸਿਆ ਕਿ ਇੱਥੇ ਸਟੇਸ਼ਨ ਅੰਗਰੇਜ਼ ਦਾ ਸੀ, ਉਹ ਰੈਸਟ ਹਾਊਸ ਵੀ ਹੋ ਸਕਦਾ ਹੈ।
ਤੇ ਅੱਜ ਅਸੀਂ ਤੁਹਾਨੂੰ ਪਿੰਡ ਵਿਖਾਇਆ ਲਹਿੰਦੇ ਪੰਜਾਬ ਦੇ ਜ਼ਿਲ੍ਹਾ ਬਹਾਵਲਨਗਰ ਦੀ ਤਹਿਸੀਲ ਮਿੰਚਨਾਬਾਦ ਦਾ ਪਿੰਡ ਚੇਤ ਸਿੰਘ। ਇਸ ਤਰ੍ਹਾਂ ਦੀਆਂ ਮਜ਼ੀਦ ਵੀਡੀਓਜ਼ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਰੱਬ ਰਾਖਾ।